ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਜ਼ਿੰਦਗੀ ਨੂੰ ਖੂਬਸੂਰਤ ਕਿੱਦਾਂ ਬਣਾ ਸਕਦੇ ਹਾਂ, ਹਨਾ। ਸੋ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਅੱਜ ਦੀ ਜਿਹੜੀ ਜ਼ਿੰਦਗੀ, ਅੱਜ ਦੀ ਜੋ ਲਾਈਫ ਹੋਈ ਵੀ ਹੈ, ਚਾਹੇ ਉਹ ਬੱਚਾ, ਚਾਹੇ ਸਿਆਣਾ, ਹਨਾ, ਚਾਹੇ ਯੰਗ ਏਜ ਆ, ਹਨਾ, ਬਹੁਤ ਹੀ ਜ਼ਿਆਦਾ ਸਟ੍ਰੈਸ ਨਾਲ ਭਰੀ ਹੋਈ ਅੱਜ ਦੀ ਜਿਹੜੀ ਜ਼ਿੰਦਗੀ ਆ, ਹਨਾ। ਕਈ ਕਾਰਨ ਨੇ, ਹਨਾ। ਹੁਣ ਬੱਚਿਆਂ ਨੂੰ ਉਹ ਪੜ੍ਹਾਈ ਦੀ ਟੈਨਸ਼ਨ, ਟੀਨੇਜਰ ਨੂੰ ਵੀ, ਹਨਾ, ਵੀ ਹਾਂ ਵੀ ਹੁਣ ਕੀ ਸਟੱਡੀ ਵਿੱਚ ਕੀ ਕਰਨਾ ਅੱਗੇ, ਹਨਾ, ਵੀ ਕਿਹੜੀ ਡਿਗਰੀ ਲੈਣੀ, ਉਹਦੀ ਟੈਨਸ਼ਨ। ਫਿਰ ਜਦੋਂ ਬੱਚਾ ਡਿਗਰੀ ਕਰ ਲੈਂਦਾ, ਫਿਰ ਜੋਬ ਦੀ ਟੈਨਸ਼ਨ, ਬਿਜ਼ਨਸ ਦੀ ਟੈਨਸ਼ਨ, ਫਿਰ ਵਿਆਹ ਹੋ ਜਾਂਦਾ, ਫੈਮਿਲੀ ਦੀ ਟੈਨਸ਼ਨ। ਸੋ ਬਜ਼ੁਰਗਾਂ ਨੂੰ ਜਵਾਕਾਂ ਦੀ ਟੈਨਸ਼ਨ ਵੀ ਹਾਂ ਇਹਨਾਂ ਦਾ ਵਿਆਹ ਕਰਨਾ, ਹਨਾ, ਬਹੁਤ ਤਰ੍ਹਾਂ ਦੀਆਂ ਟੈਨਸ਼ਨਸ ਹੁੰਦੀਆਂ ਨੇ। ਸੋ ਜ਼ਿੰਦਗੀ ਨਾ ਅਸੀਂ ਜਿਉਂਦੇ ਨਹੀਂ ਹੈਗੇ, ਅਸੀਂ ਕੱਟਦੇ ਹਾਂ ਇੱਕ ਤਰ੍ਹਾਂ ਨਾਲ, ਹਨਾ। ਸੋ ਜ਼ਿੰਦਗੀ ਜਿਉਣੀ ਕਿੱਦਾਂ ਆ, ਆਪਾਂ ਉਹ ਗੱਲ ਕਰਾਂਗੇ ਅੱਜ। ਵੀ ਦੇਖੋ, ਕਈ ਵਾਰ ਆਪਾਂ ਕਹਿੰਦੇ ਹਾਂ ਯਾਰ ਆਪਾਂ ਕੋਈ ਚੀਜ਼ ਸੈਲੀਬ੍ਰੇਟ ਕਰਨੀ ਆ, ਆਪਾਂ ਕਹਿੰਦੇ ਯਾਰ ਛੋਟੀ ਜਿਹੀ ਚੀਜ਼ ਹੈ, ਇਹਨੂੰ ਕੀ ਸੈਲੀਬ੍ਰੇਟ ਕਰਨਾ, ਹਨਾ, ਕੋਈ ਵੱਡੀ ਚੀਜ਼ ਹੋਊਗੀ ਆਪਣੀ ਲਾਈਫ 'ਚ ਫਿਰ ਆਪਾਂ ਸੈਲੀਬ੍ਰੇਟ ਕਰਾਂਗੇ, ਹਨਾ। ਬਟ ਨਹੀਂ, ਇੱਥੇ ਮੇਰੀ ਸੋਚ ਇਹ ਆ ਵੀ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਨੇ, ਹਨਾ, ਉਹਨਾਂ ਨੂੰ ਵੀ ਸੈਲੀਬ੍ਰੇਟ ਕਰਿਆ ਕਰੋ। ਛੋਟੇ ਛੋਟੇ ਮੂਵਮੈਂਟ, ਛੋਟੇ ਛੋਟੇ ਪਲ, ਹਨਾ, ਜਿਹੜੇ ਹੁੰਦੇ ਆ, ਜਿਹੜੇ ਸਾਡੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆਉਂਦੇ ਆ, ਉਹਨਾਂ ਨੂੰ ਸੈਲੀਬ੍ਰੇਟ ਕਰੋ, ਹਨਾ। ਇਹ ਨਾ ਸੋਚੋ ਵੀ ਕੋਈ ਵੱਡੀ ਚੀਜ਼ ਆਊਗੀ ਸਾਡੀ ਲਾਈਫ ਦੇ ਵਿੱਚ, ਵੱਡੀ ਅਚੀਵਮੈਂਟ ਹੋਊਗੀ, ਫੇਰ ਹੀ ਸੈਲੀਬ੍ਰੇਟ ਕਰਨਾ। ਨਹੀਂ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਸੈਲੀਬ੍ਰੇਟ ਕਰਨਾ ਸਿੱਖੋ ਤੇ ਇਹਨਾਂ ਚੀਜ਼ਾਂ ਨੂੰ ਸੈਲੀਬ੍ਰੇਟ ਕਰੋਗੇ ਤਾਂ ਜਿਹੜੇ ਮੂਵਮੈਂਟਸ ਹੋਣਗੇ ਤੁਹਾਨੂੰ ਬਹੁਤ ਵਧੀਆ ਖੁਸ਼ੀ ਦੇਣਗੇ, ਹਨਾ, ਆਪਣੀ ਲਾਈਫ ਦੇ ਵਿੱਚ। ਸੋ ਕੋਸ਼ਿਸ਼ ਕਰਿਆ ਕਰੋ ਸੈਲੀਬ੍ਰੇਟ ਕਰਨ ਦੀ, ਛੋਟੇ ਛੋਟੇ ਪਲ ਵੀ, ਹਨਾ, ਕੈਪਚਰ ਕਰਿਆ ਕਰੋ, ਹਨਾ, ਤੇ ਫੈਮਿਲੀ ਨਾਲ ਟਾਈਮ ਸਪੈਂਡ ਕਰਿਆ ਕਰੋ, ਹਨਾ, ਇਹ ਚੀਜ਼ਾਂ। ਤੇ ਟੈਨਸ਼ਨ ਤਾਂ ਚਲੋ ਰਹਿਣੀ ਹੀ ਰਹਿਣੀ ਆ, ਹਨਾ, ਇਹ ਜਾ ਨਹੀਂ ਸਕਦੀ ਹੈਗੀ ਕਿਉਂਕਿ ਇੱਦਾਂ ਦਾ ਮਾਹੌਲ ਚੱਲ ਰਿਹਾ ਵਾ, ਹਨਾ, ਮਹਿੰਗਾਈ ਦਾ ਦੌਰ ਆ, ਹਨਾ, ਹਰੇਕ ਪਰਸਨ ਨੂੰ ਟੈਨਸ਼ਨ ਹੈਗੀ ਹੈ ਜ਼ਿੰਦਗੀ ਦੇ ਵਿੱਚ। ਸੋ ਮੈਂ ਤਾਂ ਇਹੀ ਕਹੂੰਗਾ ਵੀ ਕਦੇ ਵੀ ਕਿਸੇ ਚੀਜ਼ ਨੂੰ ਲੈ ਕੇ ਇਹ ਨਾ ਸੋਚਿਆ ਕਰੋ। ਤੇ ਦੂਜੇ ਨੰਬਰ 'ਤੇ ਮੈਂ ਇਹ ਕਹੂੰਗਾ ਵੀ ਕਿਸੇ ਵੀ ਚੀਜ਼ ਨੂੰ ਲੈ ਕੇ ਇਹ ਨਾ ਸੋਚਿਆ ਕਰੋ ਵੀ ਮੇਰੇ ਤੋਂ ਯਾਰ ਇਹ ਚੀਜ਼ ਹੋਣੀ ਨਹੀਂ ਹੈਗੀ। motivation ਆਪਣੇ ਅੰਦਰ ਲਿਆਓ, ਪੋਜ਼ੀਟਿਵਿਟੀ ਲਿਆਓ, ਹਨਾ। ਕੋਈ ਵੀ ਚੀਜ਼ ਕਰਨੀ ਆ ਤਾਂ ਕੋਈ ਗੱਲ ਨਹੀਂ, ਕਈ ਵਾਰ ਬੰਦਾ ਨਹੀਂ ਸਕਸੈਸ ਹੁੰਦਾ, ਹਨਾ, ਇੱਕ ਵਾਰ, ਦੋ ਵਾਰ, ਕਈ ਵਾਰ ਰੱਬ ਸਾਡਾ ਇਮਤਿਹਾਨ ਲੈ ਰਿਹਾ ਹੁੰਦਾ, ਹਨਾ, ਵੀ ਦੇਖਦੇ ਹਾਂ ਜਿਹੜੀ ਚੀਜ਼ ਨੂੰ ਪਾਉਣ ਲਈ ਇਹ ਇੰਨੀ ਜੱਦੋ-ਜਹਿਦ ਕਰ ਰਿਹਾ, ਵੀ ਇਹ 'ਚ ਕਿੰਨਾ ਕੁ ਸਬਰ ਆ, ਹਨਾ। ਕਈ ਵਾਰ ਪਰਮਾਤਮਾ ਸਾਡਾ ਇਮਤਿਹਾਨ ਲੈਂਦਾ, ਹਨਾ। ਸੋ ਕੋਈ ਵੀ ਚੀਜ਼ ਤੁਸੀਂ ਪਾਉਣੀ ਆ, ਅਚੀਵ ਕਰਨੀ ਆ, ਉਹਦੇ ਲਈ ਮਿਹਨਤ ਕਰਨੀ ਪੈਂਦੀ ਆ, ਠੀਕ ਹੈ ਜੀ। ਸੋ ਮਿਹਨਤ ਕਰਨ ਨੂੰ ਨਾ ਹਟੋ, ਲੱਗੇ ਰਹੋ ਤੇ ਫਲ ਦੇਣਾ ਉਹਦੀ ਮਰਜ਼ੀ ਆ, ਹਨਾ, ਪਰਮਾਤਮਾ ਦੀ। ਬਸ ਆਪਣੀ ਮਿਹਨਤ ਕਰਦੇ ਰਹੋ ਤੇ ਦਿਲ ਵਿੱਚ ਕਿਸੇ ਲਈ ਵੀ ਮਾੜੀ ਸੋਚ ਨਾ ਰੱਖੋ। ਸਭ ਤੋਂ ਵੱਡੀ ਚੀਜ਼ ਇਹ ਆ, ਤੁਸੀਂ ਅੰਦਰਲੀ ਆਪਣੀ ਸੋਚ ਸਹੀ ਰੱਖੋਗੇ, ਤੁਹਾਡੇ ਨਾਲ ਵੀ ਸਹੀ ਹੋਊਗਾ, ਹਨਾ। ਕਿਸੇ ਦੇ ਪ੍ਰਤੀ ਨੈਗੇਟਿਵ ਸੋਚ ਰੱਖੋਗੇ ਤਾਂ ਉਹ ਨੈਗੇਟਿਵਿਟੀ ਤੁਹਾਡੇ ਅੰਦਰ ਪਹਿਲਾਂ ਆਉਣੀ ਆ, ਹਨਾ, ਕਿਉਂਕਿ ਅਸੀਂ ਕਿਸੇ ਬਾਰੇ ਨੈਗੇਟਿਵ ਸੋਚਾਂਗੇ ਤਾਂ it means ਆਪਣੇ ਮਾਈਂਡ 'ਚ ਪਹਿਲਾਂ ਨੈਗੇਟਿਵਿਟੀ ਆ ਗਈ, ਹਨਾ। ਇਸ ਲਈ ਕਿਸੇ ਬਾਰੇ ਵੀ ਨੈਗੇਟਿਵ ਨਾ ਸੋਚੋ, ਪੋਜ਼ੀਟਿਵ ਸੋਚ ਰੱਖੋ ਆਪਣੇ ਲਈ ਵੀ ਤੇ ਹੋਰਾਂ ਲਈ ਵੀ। ਸਾਰਿਆਂ ਦਾ ਭਲਾ ਮੰਗੋ, ਸਾਰਿਆਂ ਲਈ ਰੱਬ ਤੋਂ ਬਲੈਸ ਮੰਗੋ, ਹਨਾ। ਸੋ ਜ਼ਿੰਦਗੀ ਦੇ ਜਿਹੜੇ ਪਲ ਨੇ, ਹੈ ਹਸੀਨ ਪਲ ਹੁੰਦੇ ਆ, ਛੋਟੇ ਛੋਟੇ ਮੂਮੈਂਟ, ਉਹਨਾਂ ਨੂੰ ਕੈਪਚਰ ਕਰਿਆ ਕਰੋ, ਫਿਰ ਦੇਖੋ ਜ਼ਿੰਦਗੀ ਕਿੰਨੀ ਖੂਬਸੂਰਤ ਬਣਦੀ ਹੈ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.